ਕਿ ਸਾਡੇ ਨਾਲ ਤਾਂ ਪਹਿਲਾਂ ਦੋ ਤਿੰਨ ਵਾਰੀ ਸਾਡੀ ਜ਼ਮੀਨ ਅਕਵਾਇਰ ਹੋ ਚੁੱਕੀ ਹੈ ਐਰੋ ਸਿਟੀ ਤੇ IT city 'ਚ। ਹੁਣ ਆ ਨਵਾਂ ਜਿਹੜਾ ਐਟਰੋਪੋਲਿਸ ਹੈ, ਇਹਦੇ 'ਚ ਵੀ ਸਾਡੀ ਜ਼ਮੀਨ ਅਕਵਾਇਰ ਹੋਈ ਹੈ, ਕਿਉਂਕਿ ਸਾਨੂੰ ਤਾਂ ਬਿਲਕੁਲ ਕਰੀਬ ਤੋਂ ਪਤਾ ਵੀ ਗਮਾਡਾ ਨੇ ਕੀ ਸਾਡੇ ਨਾਲ ਲੁੱਟਾਂ ਕਰਨੀਆਂ, ਕੀ ਸਾਡੇ ਨਾਲ ਮਤਲਬ ਵਾਅਦੇ ਜਿਹੜੇ ਕਰਕੇ ਇਹ ਦਿਖਾਣਾ ਕੁਛ ਇਹਨਾਂ ਨੇ, ਮਖੌਟੇ ਆ, ਇਹ ਕੁਛ ਨਹੀਂ ਹੈ ਸਾਨੂੰ ਦੇਣ ਵਾਸਤੇ ਇਹਨਾਂ ਕੋਲ। ਕਿਉਂਕਿ ਜੋ ਸਾਡੇ ਨਾਲ ਪਹਿਲਾਂ ਐਰੋ ਸਿਟੀ 'ਚ ਕੀਤਾ, ਸਾਡੇ ਨਾਲ ਪ੍ਰੋਮਿਸ ਕਰ ਲਿਆ ਵੀ ਤੁਹਾਨੂੰ ਦੋ ਸੌ ਗਜ ਦਾ ਸ਼ੋਰੂਮ ਦਵਾਂਗੇ ਜਿਹੜਾ ਲੈਂਡ ਪੂਲਿੰਗ ਲਊਗਾ। ਉਹ ਲੈਂਡ ਪੂਲਿੰਗ ਫੇਰ ਘਟਾ ਕੇ ਇਹਨਾਂ ਨੇ ਸੌ ਗਜ ਦੀ ਕਰਤੀ, ਕਦੇ ਸੱਠ ਗਜ ਦੀ ਕਰਤੀ। ਹੁਣ ਤੱਕ ਜ਼ਿਮੀਦਾਰ ਵਿਲਕਦੇ ਫਿਰਦੇ ਆ, ਕਿਸੇ ਨੂੰ ਕੋਈ ਲੈਂਡ ਪੂਲਿੰਗ ਨਹੀਂ ਦਈ ਗਈ। ਉਸ ਤੋਂ ਬਾਅਦ ਫਿਰ ਹੋਈ ਐਰੋ ਆਪਣਾ IT city. IT 'ਚ ਹੋਇਆ, ਸਾਨੂੰ ਉਹੀ ਸੇਮ ਛੋਟੇ ਰੋਡਾਂ ਤੇ ਸਾਨੂੰ ਸ਼ੋਰੂਮ ਦੇਤੇ। ਇਹ ਕੋਈ ਲੜਾਈ ਇਕੱਲੇ ਇਹ ਸੱਤ ਪਿੰਡਾਂ ਦੀ ਨਹੀਂ ਹੈ, ਇਹ ਪੂਰੇ ਆਪਣੇ ਮੋਹਾਲੀ ਹਲਕੇ ਦੀ ਨਹੀਂ ਹੈ, ਪੂਰੇ ਪੰਜਾਬ ਦੀ ਹੈ, ਕਿਉਂਕਿ ਆਪਣੇ ਸਭ ਨਾਲ ਇਹ ਇਦਾਂ ਦਾ ਵਿਤਕਰਾ ਹੋਊਗਾ। ਲੁੱਟਾਂ ਕਰਕੇ ਕੰਪਨੀਆਂ ਨੇ ਬਾਹਰ ਨੂੰ ਪੈਸੇ ਲੈ ਜਾਣੇ ਆ, ਆਪਣੇ ਤਾਂ ਲੋਕ ਬੈਠੇ ਦੇਖਦੇ ਹੀ ਰਹਿ ਜਾਣਗੇ ਵੀ ਹੋਇਆ ਕੀ, ਇਹ ਹੱਥ ਮਲਦੇ ਰਵਾਂਗੇ ਆਪਾਂ। ਸਾਡੇ ਨਾਲ ਕੀ ਹੋਇਆ ਐਟਰੋਪਾਈ, ਜਦੋਂ ਅਸੀਂ ਲੈਂਡ ਪੂਲਿੰਗ ਭਰੀ ਤਾਂ ਉਸ ਟਾਈਮ ਕਿਹਾ ਗਿਆ ਸਾਨੂੰ ਵੀ ਆਹ ਤੁਹਾਡਾ ਨਕਸ਼ਾ, ਤੁਹਾਨੂੰ ਮੇਨ ਰੋਡ ਤੇ ਦੋ ਸੌ ਫੁੱਟੇ ਰੋਡ ਤੇ ਤੁਹਾਨੂੰ ਸ਼ੋਰੂਮ ਦਿੱਤੇ ਜਾਣਗੇ, ਇੱਥੇ ਤੁਹਾਡੇ ਜਿਹੜੇ ਪਲਾਟ ਰੈਜ਼ੀਡੈਂਸ ਦੇ ਹੋਣਗੇ ਇੱਥੇ ਦੇਣਗੇ, ਦੇਵਾਂਗੇ ਤੁਹਾਨੂੰ। ਦੂਜਾ ਜਿਹੜੇ ਕਾਰਨਰ, ਉਹ ਕਿਸਮਤ ਹੈ ਜਿਹਦੀ ਜਾਗੇਗੀ ਵੀ ਕਾਰਨਰ ਵੀ ਨਿਕਲ ਸਕਦਾ ਤੁਹਾਨੂੰ। ਜਿਹੜੀਆਂ ਇਹ ਸ਼ਰਤਾਂ ਸਾਡੇ ਨਾਲ ਰੱਖ ਕੇ ਸਾਡੇ ਤੋਂ ਲੈਂਡ ਪੂਲਿੰਗ ਭਰਾਈ ਗਈ ਸੀ, ਉਹ ਬਿਲਕੁਲ ਖਤਮ ਕਰ ਦਿਆ। ਨਾ ਤਾਂ ਸਾਨੂੰ ਕੋਈ ਕਾਰਨਰ, ਨਾ ਕੋਈ ਫੇਸਿੰਗ ਪਾਰਕ। ਇਹ ਜ਼ਿਮੀਦਾਰ ਵਾਸਤੇ ਸਪੈਸ਼ਲ ਇੱਕ ਇਹਨਾਂ ਨੇ ਇੱਕ ਸਕੀਮ ਰੱਖੀ ਹੋਈ ਹੈ ਵੀ ਜ਼ਿਮੀਦਾਰ ਨੂੰ ਨਹੀਂ ਦੇਣਾ, ਜਿਹੜਾ ਕੋਈ ਹੋਰ ਪੈਸੇ ਭਰਦਾ ਉਸ ਨੂੰ ਦੇ ਦਿਓ, ਜ਼ਿਮੀਦਾਰ ਨੂੰ ਨਹੀਂ ਦੇਣਾ। ਦੂਜਾ ਫਿਰ ਸ਼ੋਰੂਮਾਂ ਦੀ ਗੱਲ ਆਈ, ਆ ਸਾਡੇ ਸੀਪੀ ਸਟਾਰਟ ਦੇ ਸਾਹਮਣੇ ਬਾਈ ਪੱਚੀ ਕਰੋੜ ਦਾ ਸ਼ੋਰੂਮ ਹੈ ਦੋ ਸੌ ਗਜ ਦਾ। ਉੱਥੇ ਸਾਡੀ ਸੋਨੇ ਵਰਗੀ ਜ਼ਮੀਨ ਲੈ ਕੇ ਸਾਨੂੰ ਕਿੱਥੇ ਕਰਿਆ, ਕਹਿੰਦੇ ਤਿੰਨ ਕਿੱਲਿਆਂ ਦਾ ਫਰੰਟ ਹੈ ਜਿਹੜਾ ਪ੍ਰਾਈਵੇਟ ਕੰਪਨੀਆਂ ਵਾਸਤੇ ਗਮਾਡਾ ਨੇ ਆਪ ਰੱਖ ਲਿਆ ਜੀ, ਵੇਚ ਤੇ ਆ ਜੀ ਕੁੱਲ ਮਿਲਾ ਕੇ ਉਹ। ਦੱਸੋ ਜ਼ਿਮੀਦਾਰਾਂ ਦਾ ਕੀ ਕਸੂਰ ਹੈ ਜੀ? ਸਾਡੇ ਕੋਲ ਥੋੜੀ ਥੋੜੀਆਂ ਜ਼ਮੀਨਾਂ ਜ਼ਿਮੀਦਾਰਾਂ ਕੋਲ, ਇੱਥੇ ਕੀ ਕਰਾਂਗੇ ਅਸੀਂ? ਆਹ ਪਲਾਟ ਤਾਂ ਸਾਡੇ ਆਪਣੇ ਰਹਿਣ ਵਾਸਤੇ ਰਹਿਣਗੇ ਖਣੀ ਨਹੀਂ ਰਹਿਣਗੇ, ਕਿਉਂਕਿ ਸਾਡੇ ਜਿਹੜੇ ਪਿੰਡਾਂ ਦੀਆਂ ਬਾਉਂਡਰੀਆਂ ਕਰਕੇ ਇਹਨਾਂ ਨੇ ਸਾਨੂੰ ਤਾਂ ਇੱਕ ਜੇਲ੍ਹ ਦੀ ਤਰ੍ਹਾਂ ਰੱਖਿਆ। ਕਿੰਨੇ ਪਿੰਡਾਂ ਜੀ ਸਾਡੇ ਦੇਖੋ, ਪਹਿਲਾਂ ਤਾਂ ਚਿੱਲਾ ਚਾਰੇ ਪਾਸੇ ਤੋਂ, ਇੱਕ ਪਾਸੇ ਨਾਲਾ ਹੈਗਾ, ਅੱਗੇ ਐਸ਼ਰ ਹੈਗਾ, ਪਿੱਛੇ ਫੇਰ ਨਾਲਾ ਹੈਗਾ, ਦੂਜੇ ਪਾਸੇ ਦੀਵਾਰ ਕਰਤੀ। ਚਾਰੇ ਪਾਸੇ ਤੋਂ ਇੱਕ ਐਂਟਰੀ ਹੈ ਪਿੰਡ ਦੀ। ਰਾਤ ਬਰਾਤ ਕੋਈ ਮੂਹਰੇ ਟਰੱਕ ਗੜ ਗਿਆ ਜਾਂ ਕੁਝ ਵੀ ਐਦਾਂ ਦਾ ਵਾਕਾ ਹੋ ਗਿਆ, ਕੋਈ ਘਰ ਤੋਂ ਕਿਸੇ ਨੇ ਦਵਾਈ ਲੈਣ ਜਾਣਾ, ਕੁਝ ਜਾਣਾ, ਬਿਲਕੁਲ ਹੀ ਬਲੌਕ ਕੀਤਾ ਹੋਇਆ। ਸਾਰੇ ਪਿੰਡਾਂ ਦਾ ਹੀ ਇਹੀ ਹਾਲਾਤ ਹੋਣਗੇ ਆਉਣ ਵਾਲੇ ਟਾਈਮ 'ਚ। ਸਾਡੇ ਨਾਲ ਜਿਹੜੀ ਦੋ ਸੌ ਗਜ ਦੀ ਉੱਥੇ ਐਰੋ ਸਿਟੀ 'ਚ ਹੋਈ ਹੈ ਐਟਰੋਪੋਲਿਸ ਬੀ ਬਲਾਕ ਦੀ, ਉੱਥੇ ਕੀ ਕੀਤਾ ਇਹਨਾਂ ਨੇ? ਸਾਨੂੰ ਕਹਿੰਦੇ ਵੀ ਤੁਹਾਨੂੰ ਦੱਸੇ ਦਿੱਤਾ ਵੀ ਪਹਿਲਾਂ ਰੋਡ ਤੇ ਗੱਲ ਸੀਗੀ, ਹੁਣ ਸੱਠ ਫੁੱਟੇ ਰੋਡ ਤੇ ਆ ਗਏ ਜੀ। ਉਹਦਾ ਰੇਟ ਅੱਜ ਦਾ ਕੀ ਹੈ ਜੀ? ਚਾਰ ਤੇ ਪੰਜ ਕਰੋੜ ਰੁਪਈਆ। ਕੀ ਬਣ ਸਾਨੂੰ ਦਿਖਾਇਆ ਕੁਛ ਹੈ ਤੇ ਹੁਣ ਦਿੱਤਾ ਕੁਛ ਹੈ। ਉਹ ਵੀ ਪਤਾ ਨਹੀਂ ਦੇਣੇ ਹੈ ਦਸ ਸਾਲ ਬਾਅਦ ਦੇਣੇ ਹੈ, ਪੰਦਰਾਂ ਸਾਲ ਬਾਅਦ ਦੇਣੇ ਹੈ। ਜੋ ਹੁਣ ਅੱਜ ਐਰੋ ਸਿਟੀ ਜਿਹੜੀ ਪਹਿਲੀ ਬਣੀ ਹੋਈ ਹੈ, ਉਹਨੂੰ ਪੰਦਰਾਂ ਸਾਲ ਹੋ ਗਏ ਬਣੇ ਨੂੰ। ਅੱਜ ਕੋਈ ਕਹਿ ਦੇਵੇ ਸਾਨੂੰ ਜ਼ਿਮੀਦਾਰ ਵੀ ਸਾਨੂੰ ਕੋਈ ਪਲਾਟ ਸ਼ੋਰੂਮ ਕੋਈ ਦਿਖਿਆ, ਮਿਲਿਆ ਕੋਈ ਸ਼ੋਰੂਮ? ਕਿਉਂਕਿ ਇਹਨਾਂ ਨੇ ਆਪਣੇ ਜਿਹੜੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੇ ਸੀਗੇ, ਸਿਟੀ ਸੈਂਟਰ, ਜੂਬਲੀ, ਹੋਰ ਪਤਾ ਨਹੀਂ ਕਿਹੜੇ ਕਿਹੜੇ ਹੈਗੇ ਆ, ਉਹਨਾਂ ਨੇ ਆਪਣੀ ਕੱਟ ਕੇ ਜੀ ਆਪਣੀਆਂ ਮਤਲਬ ਆਈਡੀਆਂ ਬਣਾਤੀਆਂ। ਮੁੜ ਕੇ ਜਿਹੜੇ ਪਲਾਟਾਂ ਦੇ ਰੇਟ ਆ ਉਹ ਜ਼ੀਰੋ ਕਰਤੇ। ਨਾ ਹੁਣ ਅਸੀਂ ਕਿਸੇ ਕਾਗਜ਼ਾਂ 'ਚ ਹੈ, ਨਾ ਕਿਸੇ ਜ਼ਮੀਨ ਤੇ ਹੈ। ਸਾਡਾ ਸਾਰਾ ਮਤਲਬ ਪ੍ਰਾਪਰਟੀ ਦਾ ਮਤਲਬ ਇੱਥੇ ਸਾਨੂੰ ਤਾਂ ਉਜਾੜ ਕੇ ਇਹਨਾਂ ਨੇ ਵਾਪਸ ਭੇਜਣਾ ਵੀ ਤੁਸੀਂ ਆਪਣੇ ਘਰਾਂ ਬਹਿ ਜਾਓ। ਇਹ ਇੱਕ ਲੜਾਈ ਸਾਡੀ ਇਕੱਲੇ ਸੱਤ ਪਿੰਡਾਂ ਦੀ ਆ, ਆਪਣੇ ਮੋਹਾਲੀ ਦੀ ਨਹੀਂ ਹੈਗੀ। ਬਾਹਰ ਤੋਂ ਵੀ ਬਾਈ ਹੋਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਬਈ ਜਿਹੜੀ ਅਸੀਂ ਇਕੱਠੇ ਹੋ ਕੇ ਇਹ ਹੰਬਲਾ ਮਾਰ ਲਈਏ, ਆਪਣੀ ਜ਼ਮੀਨਾਂ ਨੂੰ ਬਚਾ ਲਈਏ। ਕੋਈ ਲੈਂਡ ਪੂਲਿੰਗ ਨਹੀਂ ਲੈਣੀ ਅਸੀਂ, ਨਾ ਕੋਈ ਅਸੀਂ ਕੋਈ ਐਕੁਜੀਸ਼ਨ ਕਰਾਣੀ ਹੈ। ਸਾਡੀ ਜ਼ਮੀਨਾਂ ਜਿੱਦਾਂ ਹੈਗੀਆਂ ਇੱਦਾਂ ਹੀ ਰਹਿਣ ਦਿਓ। ਇਹ ਤਾਂ ਸਾਡੇ ਜਿਹੜੇ ਜ਼ਿਮੀਂਦਾਰ ਜਿੱਦਾਂ ਪ੍ਰਾਈਵੇਟ ਜੀਰਕਪੁਰ ਵਗੈਰਾ, ਅਸੀਂ ਜ਼ਿਮੀਂਦਾਰ ਆਪ ਆਪਣੇ ਖੇਤ 'ਚ ਵੱਟ ਕੱਟ ਕੇ ਵੇਚ ਸਕਦਾ, ਉੱਦਾਂ ਦਾ ਕੋਈ ਸਾਨੂੰ ਪਲਾਨ ਬਣਾ ਕੇ ਸਰਕਾਰ ਦੇਵੇ, ਠੀਕ ਹੈ। ਨਹੀਂ ਅਸੀਂ ਕੋਈ ਕਿਸੇ ਨੂੰ ਕੋਈ ਜ਼ਮੀਨ ਦੇਣ ਦੀ ਲੋੜ ਨਹੀਂ ਹੈਗੀ, ਕਿਉਂਕਿ ਤੁਹਾਡਾ ਇੱਕ ਹੰਬਲਾ, ਇੱਕ ਇਕਜੁੱਟਤਾ ਜਿਹੜੀ ਹੋਏਗੀ, ਉਸੇ ਨਾਲ ਸਾਨੂੰ ਕੁਛ ਮਿਲੂਗਾ, ਕੋਈ ਚਾਨਣਾ ਦਿਖੂਗਾ। ਨਹੀਂ ਤੁਸੀਂ ਜੋ ਸਾਡੇ ਨਾਲ ਮਤਲਬ ਸੋਚ ਨਹੀਂ ਸਕਦੇ ਕੀ ਹੋ ਰਿਹਾ ਗਮਾਡਾ 'ਚ। ਕੋਈ ਤੁਸੀਂ ਹੁਣ ਕੋਈ ਜ਼ਮੀਨ ਦੇਖੋ ਕਿੱਦਾਂ ਇਹਨਾਂ ਨੇ ਇੱਕੇ ਦਮ ਤੁਹਾਡੇ ਤੇ ਲਿਆ ਕੇ ਥੋਪਤਿਆ ਵੀ ਤੁਸੀਂ ਜ਼ਮੀਨ ਨਹੀਂ ਵੇਚ ਸਕਦੇ ਜੀ ਆਪਣੀ। ਕੀ ਹੈ ਜੀ ਤੁਹਾਡੇ ਵਾਸਤੇ? ਤੁਸੀਂ ਮਤਲਬ ਆਪਣੀ ਜ਼ਮੀਨ, ਕੋਈ ਘਰ ਦਾ ਕੋਈ ਬਿਮਾਰ ਹੋ ਗਿਆ, ਕਿਸੇ ਦਾ ਵਿਆਹ ਕਰਨਾ, ਬੱਚੇ ਦਾ ਬਾਹਰ ਭੇਜਣਾ ਜਾਂ ਕੁਝ ਵੀ ਕਰਨਾ, ਤੁਸੀਂ ਕੁਝ ਇੱਦਾਂ ਦਾ ਕੰਮ ਕਰ ਸਕਦੇ ਹੋ? ਪਹਿਲਾਂ ਇਹਨਾਂ ਦਾ ਘਰ ਪਰੋਂ ਆ ਕੇ ਇਹਨਾਂ ਦੇ ਪਰਮਿਸ਼ਨ ਲਓਗੇ ਤਾਂ ਤੁਹਾਨੂੰ ਪਰਮਿਸ਼ਨ ਮਿਲਣੀ ਆ ਵੀ ਹਾਂ ਜੀ ਕਰ ਲਓ। ਆਪਣੀਆਂ ਜ਼ਮੀਨਾਂ ਦੇ ਹੀ ਆਪਾਂ ਨੂੰ ਇਹ ਪੈਸੇ ਦੇਣੇ ਪੈ ਰਹੇ ਆ। ਬਸ ਇਹੀ ਬੇਨਤੀਆਂ ਮੇਰੀਆਂ ਵੀ ਆਪਾਂ ਆਪਣੀ ਜ਼ਮੀਨਾਂ ਨੂੰ ਬਚਾ ਲਈਏ, ਆਪਣੇ ਵਜੂਦ ਨੂੰ ਬਚਾ ਲਈਏ, ਇਕਜੁੱਟਤਾ ਹੋ ਕੇ, ਇਕਮੁੱਠਤਾ ਹੋ ਕੇ। ਬਸ ਇਹੀ ਬੇਨਤੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।